ਸ਼ਿਵ ਕੁਮਾਰ ਬਟਾਲਵੀ ਨੇ ਲਿਖਿਆ, ਪੀੜ ਤੇਰੇ ਜਾਣ ਦੀ ਕਿੱਦਾਂ ਜਰਾਂਗਾ ਮੈਂ, ਬੇਸਹਾਰਾ ਜ਼ਿੰਦਗੀ ਨੂੰ ਕੀ ਕਰਾਂਗਾ ਮੈਂ। ਸਮੇਂ ਦੇ ਕਦਰਦਾਨ ਸਨ ਵਿਸ਼ਵ ਦੌੜਾਕ fauja singh, ਪਰ ਸਮੇਂ ਨੇ ਉਹਨਾਂ ਨੂੰ ਸਮਾਂ ਨਾ ਦਿੱਤਾ। fauja singh ਨੇ ਹਮੇਸ਼ਾ ਸਮੇਂ ਦੀ ਕਦਰ ਕੀਤੀ ਤੇ ਸਿਰਫ ਇੱਕ ਮੈਰਾਥਨ ਦੌੜਾਕ ਵਜੋਂ ਉਮਰ ਨੂੰ ਮਾਤ ਦਿੱਤੀ। ਸਗੋਂ ਐਸੇ ਵਿਅਕਤੀ ਸਨ fauja singh ਜਿਨ੍ਹਾਂ ਨੇ ਜ਼ਿੰਦਗੀ ਦੇ ਹਰ ਪਲ ਨੂੰ ਮਾਣਿਆ ਵੀ ਸੀ। ਮੈਰਾਥਨ ਦੌੜਾਕ ਵਜੋਂ fauja singh ਨੇ ਆਪਣੀ ਮੌਤ ਤੋਂ ਇੱਕ ਦਿਨ ਪਹਿਲਾਂ ਆਪਣੀ ਰਾਡੋ ਘੜੀ ਆਪਣੇ ਪੁੱਤ ਹਰਵਿੰਦਰ ਸਿੰਘ ਨੂੰ ਬੜੇ ਪਿਆਰ ਨਾਲ ਕੱਢ ਕੇ ਵਿਖਾਈ ਕਿ ਪੁੱਤਾ ਵੇਖ ਮੇਰੀ ਪਿਆਰੀ ਘੜੀ। fauja singh ਦੀ 114 ਸਾਲ ਦੀ ਉਮਰ ਵਿੱਚ ਜਿਹੜੀ ਮੌਤ ਹੋਈ ਹੈ, ਇਹ ਮੌਤ ਨਹੀਂ ਹੋਈ, ਉਹ ਜਿਉਂ ਗਏ ਨੇ। ਬੇਟਾ ਹਰਵਿੰਦਰ ਸਿੰਘ ਦੱਸਦਾ ਹੈ ਕਿ ਮੇਰੇ ਪਿਤਾ ਹਮੇਸ਼ਾ ਰਾਡੋ ਦੀ ਘੜੀ ਪਹਿਨਦੇ ਸਨ, ਜਿਸ ਨੂੰ ਉਹ ਸੱਚਮੁੱਚ ਪਿਆਰ ਕਰਦੇ ਸਨ। ਆਪਣੀ ਮੌਤ ਤੋਂ ਇੱਕ ਦਿਨ ਪਹਿਲਾਂ ਘੜੀ ਕੱਢ ਕੇ ਵਿਖਾਉਂਦੇ ਹੈ। ਮੈਨੂੰ ਨਹੀਂ ਸੀ ਪਤਾ ਕਿ ਇਹ ਪਿਆਰ ਦੇ ਪਲ ਮੁੜ ਕੇ ਨਹੀਂ ਆਉਣੇ ਤੇ ਆਖਰੀ ਵਾਰ ਹੋ ਰਿਹਾ। ਅਗਲੇ ਦਿਨ fauja singh ਦੀ ਅਚਾਨਕ ਮੌਤ ਮਗਰੋਂ ਡਾਕਟਰ ਨੇ ਉਹੀਓ ਘੜੀ ਹਰਵਿੰਦਰ ਸਿੰਘ ਨੂੰ ਫੜਾਈ ਕਿ ਆਹ ਤੁਹਾਡੇ ਪਿਤਾ ਦੀ ਘੜੀ ਹੈ, ਸਾਂਭ ਲਓ। ਹਰਵਿੰਦਰ ਸਿੰਘ ਭਰੇ ਮਨ ਨਾਲ ਦੱਸਦਾ ਹੈ ਕਿ fauja singh ਦੀ ਮੌਤ ਪਰਿਵਾਰ ਨੂੰ ਲੰਮੇ ਸਮੇਂ ਤੱਕ ਪਰੇਸ਼ਾਨ ਕਰੇਗੀ। ਜੇਕਰ ਉਹ ਕੁਦਰਤੀ ਤੌਰ 'ਤੇ ਵਿਛੋੜਾ ਦੇ ਜਾਂਦੇ ਜਾਂ ਬਿਮਾਰ ਹੁੰਦੇ ਤਾਂ ਪਰਿਵਾਰ ਸਵੀਕਾਰ ਕਰਦਾ, ਪਰ ਉਹਨਾਂ ਦੀ ਜਾਨ ਕਿਸੇ ਹੋਰ ਨੇ ਲੈ ਲਈ। ਇਹ ਉਹ ਚੀਜ਼ ਹੈ ਜਿਸ 'ਚੋਂ ਉੱਭਰਨਾ ਬਹੁਤ ਕਠਿਨ ਹੈ। fauja singh ਆਪਣੇ ਪੁੱਤਰ ਹਰਵਿੰਦਰ ਸਿੰਘ, ਨੂੰਹ ਪਨਜੀਤ ਕੌਰ ਤੇ ਇੱਕ ਪੋਤੀ ਨਾਲ ਇੱਥੇ ਬਿਆਸ ਪਿੰਡ ਆ ਕੇ ਰਿਹਾ ਕਰਦੇ ਸਨ। ਉਹਨਾਂ ਦਾ ਵੱਡਾ ਪੁੱਤਰ ਤੇ ਦੋ ਧੀਆਂ ਵਿਦੇਸ਼ 'ਚ ਨੇ। ਹਰਵਿੰਦਰ ਸਿੰਘ ਕਹਿੰਦਾ ਕਿ fauja singh ਬ੍ਰਾਂਡਡ ਚੀਜ਼ਾਂ ਦੇ ਸ਼ੌਕੀਨ ਸਨ। ਉਹਨਾਂ ਕੋਲ ਜੁੱਤਿਆਂ ਦੇ ਕੱਪੜਿਆਂ ਦਾ ਭੰਡਾਰ ਸੀ। ਜਰਾਬਾਂ ਵੀ ਪਹਿਰਾਵੇ ਦੇ ਰੰਗ ਨਾਲ ਮਿਲਾ ਕੇ ਪਾਉਂਦੇ। fauja singh ਦਾ ਕਰੀਬੀ ਸਾਥੀ ਹਰਵਿੰਦਰ ਸਿੰਘ ਦਾ ਦੋਸਤ ਬਲਵੀਰ ਸਿੰਘ ਰੋਜ਼ਾਨਾ fauja singh ਨੂੰ ਮਿਲਦਾ। ਹਾਦਸੇ ਮਗਰੋਂ ਬਲਵੀਰ ਸਿੰਘ ਨੂੰ ਸੜਕ 'ਚੋਂ ਡਿੱਗੇ ਪਏ ਮਿਲੇ ਸਨ fauja singh. ਬਲਵੀਰ ਸਿੰਘ ਕਹਿੰਦਾ ਹੈ ਕਿ ਉਹ ਹੋਸ਼ ਵਿੱਚ ਸਨ ਤੇ ਪਰ ਗਹਿਰੇ ਦਰਦ ਵਿੱਚ ਸਨ। ਉਹ ਕੁਝ ਕਹਿਣ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਮੈਨੂੰ ਸਮਝ ਨਹੀਂ ਸੀ ਆ ਰਹੀ। ਮੈਂ ਹਮੇਸ਼ਾ ਉਹਨਾਂ ਨੂੰ ਨਿੱਘੇ ਤੇ ਮਜ਼ਾਕੀਆ ਤੇ ਦਿਆਲੂ ਸੁਭਾਅ ਨੂੰ ਵੇਖਿਆ ਤੇ ਯਾਦ ਰੱਖਾਂਗਾ। fauja singh ਦੀ ਨੂੰਹ ਦੱਸਦੀ ਹੈ ਕਿ ਉਹ ਡਾਕਟਰਾਂ ਕੋਲ ਜਾਣ ਤੋਂ ਬੜਾ ਪਰਹੇਜ਼ ਕਰਦੇ ਸਨ। ਉਹਨਾਂ ਨੂੰ ਦਵਾਈਆਂ ਤੇ ਟੀਕਿਆਂ ਤੋਂ ਨਫ਼ਰਤ ਸੀ। ਜਦੋਂ ਉਹ ਬਿਮਾਰ ਹੁੰਦੇ ਤਾਂ ਕੋਈ ਦਵਾਈ ਨਹੀਂ ਸਨ ਲੈਂਦੇ। ਅਸੀਂ ਵੀ ਕਦੇ ਸੋਚਿਆ ਨਹੀਂ ਸੀ ਕਿ ਇਉਂ ਉਹ ਛੱਡ ਜਾਣਗੇ। ਹੁਣ ਗੱਲ ਕਰਦੇ ਹਾਂ, ਵਿਹੜੇ ਦੇ ਵਿੱਚ ਅੰਬਾਂ ਦੇ ਦਰਖਤ ਹੈ fauja singh ਦੇ, ਤੇ ਪੱਤਰਕਾਰ ਪੁੱਛਦੇ ਹੈ ਜਦੋਂ ਘਰ ਜਾਂਦੇ ਹੈ ਤਾਂ ਵਿਹੜੇ ਦੇ ਵਿੱਚ ਵੱਡੇ ਦਰਖਤ ਤੋਂ ਅੰਬ ਡਿੱਗੇ ਪਏ ਥੱਲੇ।
ਉਹਨਾਂ ਨੂੰ ਕੋਈ ਖਾਣ ਵਾਲਾ ਨਹੀਂ, ਚੁੱਕਣ ਵਾਲਾ ਨਹੀਂ। ਉਹ ਘਰ ਜੋ ਕਦੇ fauja singh ਦੇ ਗੀਤਾਂ ਦੀ ਆਵਾਜ਼ ਨਾਲ ਗੂੰਜਦਾ ਸੀ, ਹੁਣ ਚੁੱਪ ਹੋ ਗਿਆ, ਖਾਮੋਸ਼ ਹੋ ਗਿਆ। ਹਰਵਿੰਦਰ ਸਿੰਘ ਬੇਟਾ ਦੱਸਦਾ ਕਿ ਪਿਤਾ ਜੀ ਡਿੱਗਿਆ ਹੋਇਆ ਇੱਕ ਵੀ ਅੰਬ ਅਜਾਈਂ ਨਹੀਂ ਸੀ ਜਾਣ ਦਿੰਦੇ। ਉਹ ਇੱਕੋ ਵਾਰ 8 ਤੋਂ 10 ਅੰਬ ਚੂਪ ਲੈਂਦੇ ਸਨ। ਹਰਵਿੰਦਰ ਸਿੰਘ ਨੇ ਪਿਤਾ ਬਾਰੇ ਬਹੁਤ ਸਾਰੀਆਂ ਮਿੱਠੀਆਂ ਯਾਦਾਂ ਸਾਂਝੀਆਂ ਕੀਤੀਆਂ ਤੇ ਕਿਹਾ, ਪਿਤਾ ਜੀ ਨੂੰ ਗੀਤ ਪਸੰਦ ਸੀ, ਉਮਰਾਂ 'ਚ ਕੀ ਰੱਖਿਆ, ਦਿਲ ਹੋਣਾ ਚਾਹੀਦਾ ਜਵਾਨ, ਤੇ ਬਹਿ ਕੇ ਵੇਖ ਜਵਾਨਾ, ਬਾਬੇ ਭੰਗੜਾ ਪਾਉਂਦੇ ਨੇ। ਗੁਰਦਾਸ ਮਾਨ ਨੂੰ ਪਿਤਾ ਜੀ ਬਹੁਤ ਪਿਆਰ ਕਰਦੇ ਸਨ। ਨਿੰਦਰ Ghugianvi ਦੀ ਵਿਸ਼ੇਸ਼ ਰਿਪੋਰਟ ਤੁਸੀਂ ਸੁਣੀ।